ਬਿਲਕੁਲ, ਅੱਜ ਆਪਾਂ ਘੋੜਾ ਫਿਲਮਾਉਣ ਆਏ ਆ ਬਾਈ ਸਿੱਧੂ ਮੂਸੇ ਵਾਲੇ ਦੇ ਦੋਸਤ ਦਾ, ਤੇ ਆਪਣੇ ਨਾਲ ਬਾਈ ਜਗਦੀਪ ਆ, ਸਿੱਧੂ ਮੂਸੇ ਵਾਲੇ ਦਾ ਬਾਈ ਬੇਲੀ ਸੀਗਾ। ਤੇ ਬਾਈ ਬਹੁਤ ਬਹੁਤ ਸਵਾਗਤ ਆ ਪਹਿਲਾਂ ਤਾਂ ਸਾਰੇ ਭਰਾਵਾਂ ਦਾ।
ਤੁਹਾਡਾ ਵੀ ਸਵਾਗਤ ਬਾਈ ਜੀ।
ਹਾਂਜੀ, ਤੇ ਦੋਸਤੋ ਜੇ ਪਿੰਡ ਦੀ ਗੱਲ ਕਰੀਏ ਤਾਂ ਪਿੰਡ ਆ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ। ਤੇ ਬਾਈ ਸਾਰਿਆਂ ਨਾਲੋਂ ਪਹਿਲਾਂ ਤਾਂ ਮੁਬਾਰਕਾਂ ਬਾਈ, ਘੋੜਾ ਬਹੁਤ ਸੋਹਣਾ ਤਿਆਰ ਹੋ ਗਿਆ।
ਧੰਨਵਾਦ ਬਾਈ ਜੀ।
ਤੇ ਕਿੰਨੇ ਟਾਈਮ ਦਾ ਹੋ ਗਿਆ ਵੱਡੇ ਭਾਈ?
ਇਹ ਤਕਰੀਬਨ ਹੋ ਗਿਆ ਬਾਈ 32-33 ਮਹੀਨਿਆਂ ਦਾ।
ਠੀਕ ਆ, 32-33 ਮਹੀਨਿਆਂ ਦਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਨਾਮ ਬਾਈ ਨੂਰਾ ਰੱਖਿਆ? ਨੂਰਾ।
ਹਾਂ, ਨੂਰਾ ਬਾਈ, ਨੂਰਾ।
ਨਾਮ ਵੀ ਬਹੁਤ ਸੋਹਣਾ ਰੱਖਿਆ। ਤੇ ਬਾਕੀ ਬਾਈ ਸੁਨੱਖਾਪਣ ਬਹੁਤ ਆ ਹਨਾ, ਨੂਰ ਬਹੁਤ ਆ।
ਹਾਂ ਹਾਂ ਬਾਈ, ਹਾਂ।
ਤੇ ਵੱਡੇ ਭਾਈ ਕਿੰਨੀ ਹਾਈਟ ਕਿੰਨੀ ਲੈ ਗਿਆ?
ਹਾਈਟ ਬਾਈ ਜੀ ਇਹ 65 ਪਲੱਸ ਹੈ। ਹਾਂ ਤੇ ਹਾਂਜੀ ਹਾਂਜੀ।
ਪੁਆਇੰਟ ਪਲੱਸ ਹਾਈਟ ਲੈ ਗਿਆ। ਕਿੰਨੀਆਂ ਘੋੜੀਆਂ ਤੇ ਛੱਡਤਾ ਬਾਈ?
ਹੋ ਗਏ ਹੋਣਗੇ ਬਾਈ ਜੀ, ਮਤਲਬ 20-25 ਦੇ ਲਗਭਗ ਹੋ ਗਏ ਹੋਣਗੇ। ਰਿਜ਼ਲਟ ਵੀ ਚੰਗੇ ਆਏ ਨੇ।
ਠੀਕ ਆ ਬਾਈ, ਰਿਜ਼ਲਟ ਆ ਗਏ ਬਾਈ?
ਹਾਂ ਬਹੁਤ, ਹਾਂ ਬਹੁਤ ਵਧੀਆ ਰਿਜ਼ਲਟ ਬਾਈ।
ਕਿੰਨੇ ਕੁ ਰਿਜ਼ਲਟ ਆ ਗਏ ਭਰਾ?
ਇਹ ਤਿੰਨ ਕੁ ਰਿਜ਼ਲਟ ਆਏ ਬਾਈ ਜਿਹੜੇ।
ਤਿੰਨ ਰਿਜ਼ਲਟ ਆ ਗਏ।
ਹਾਂਜੀ, ਬਾਕੀ ਆਉਣ ਵਾਲੇ ਆ, ਮਤਲਬ ਆਉਣ ਵਾਲੇ ਕੁਝ ਸਮੇਂ ਤੱਕ ਆ ਜਾਣਗੇ।
ਤੇ ਅੱਗੇ ਚਲੋ ਆਈ ਜਾਣੇ ਆ ਰਿਜ਼ਲਟ ਤਾਂ ਬਾਈ ਹਨਾ।
ਹਾਂ, ਆ ਹੀ ਜਾਣੇ ਆ, ਹਾਂ ਹਾਂ, ਨਾਲ ਦੀ ਨਾਲ।
ਤੇ ਵੱਡੇ ਭਾਈ ਜਿਹੜੇ ਰਿਜ਼ਲਟ ਆਏ ਨੇ ਕਿਵੇਂ ਨੌਕਰੀਆਂ ਤੇ ਆਏ ਬੱਚੇ ਜਾਂ?
ਹਾਂ, ਨੌਕਰੀਆਂ ਦੇ, ਨੌਕਰੀਆਂ ਦੇ।
ਠੀਕ ਆ ਬਾਈ, ਵਧੀਆ ਚੰਗੇ ਆਏ ਬੱਚੇ ਕੰਨਾਂ ਕੁੰਨਾਂ ਦੇ?
ਹਾਂਜੀ, ਬਹੁਤ ਵਧੀਆ, ਇੱਕ ਨੰਬਰ ਜਮਾ, ਬਿਲਕੁਲ ਸਾਫ ਬਾਈ ਸਾਰਾ।
ਤੇ ਜੇ ਵੱਡੇ ਭਾਈ ਗੱਲ ਕਰੀਏ ਦੀ ਬਲੱਡ ਲਾਈਨ ਦੀ ਤਾਂ ਕਿਹੜੇ ਘੋੜੇ ਦਾ ਬੱਚਾ?
ਬਲੱਡ ਲਾਈਨ ਬਾਈ ਜੀ ਇਹ ਆਪਣਾ ਅਰਜਨ ਰੌਲੀਵਾਲ ਦਾ ਪੁੱਤ ਹੈ ਤੇ ਢਿੱਲਵਾਂ ਵਾਲਾ ਜਿਹੜਾ ਆਪਣਾ ਘੋੜਾ ਹੈਗਾ ਹੀਰਾ, ਤੇ ਉਹਨਾਂ ਦਾ ਆਪਾਂ ਪੁੱਤ ਕਹਿ ਲਈਏ।
ਠੀਕ ਆ ਬਾਈ। ਠੀਕ ਆ ਬਾਈ। ਇਹ ਆਪਣੇ ਵਾਲਾ ਬਾਈ ਬੁਰਜ ਢਿੱਲਵਾਂ ਤੇ ਇਹ ਜਿਹੜਾ ਤੁਸੀਂ ਘੋੜਾ ਇਹਦਾ ਪਿਓ ਆ ਉਹ ਕੱਲੀ ਢਿੱਲਵਾਂ।
ਹਾਂਜੀ। ਉਹ ਢਿੱਲਵਾਂ, ਉਹ ਕੱਲੀ ਢਿੱਲਵਾਂ ਜੀ, ਉਹ ਕੱਲੀ ਢਿੱਲਵਾਂ ਪਿੰਡ ਹੈ। ਹਾਂਜੀ ਹਾਂਜੀ।
ਠੀਕ ਆ ਬਾਈ। ਕੀ ਨਾਮ ਦੱਸਿਆ ਸੀ ਇਹਦੇ ਪਿਓ ਦਾ? ਹੀਰਾ।
ਇਹਦਾ ਹੀਰਾ, ਹੀਰਾ।
ਹੀਰਾ, ਠੀਕ ਆ ਬਾਈ, ਹੀਰੇ ਘੋੜੇ ਦਾ ਇਹ ਬੱਚਾ ਹੈਗਾ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਵੱਡੇ ਭਾਈ ਗੱਲ ਕਰੀਏ ਇਹਦੇ ਘੋੜੀਆਂ 25-26 ਮੇਟ ਕਰਤੀਆਂ, ਫਿਰ ਤਾਂ ਅੱਗੇ ਹੋਰ ਵੀ ਰਿਜ਼ਲਟ ਛੇਤੀ ਆ ਜਾਣੇ ਨੇ ਹਨਾ।
ਹਾਂ ਹਾਂ, ਆਉਣ ਵਾਲੇ ਹੋਣਗੇ ਬਾਈ ਜੀ, ਉਹ ਰਿਜ਼ਲਟ ਬਹੁਤ ਵਧੀਆ ਆਉਂਦੇ ਆ।
ਤੇ ਕੀ ਫੀਸ ਤੇ ਛੱਡ ਦਿਓ ਵੱਡੇ ਭਾਈ?
ਫੀਸ ਬਾਈ ਜੀ ਊਂ ਤਾਂ ਆਪਾਂ ਲਗਭਗ 31,000 ਰੱਖੀ ਹੈ। ਬਾਕੀ ਜੋ ਵੀ ਜਿਹੜਾ ਵੀਰ ਹੈ ਕੋਈ ਆਪਣਾ ਕੋਈ ਸ਼ੌਂਕ ਤੌਰ 'ਤੇ ਹੈ ਨਾ, ਕੋਈ ਗਰੀਬ ਬੰਦਾ ਜਾਂ ਕੋਈ ਆਪਦਾ ਸ਼ੌਂਕ ਰੱਖਦਾ ਤਾਂ ਆਪਾਂ ਮੌਕੇ 'ਤੇ, ਜਾਂ ਕੋਈ ਉਹਦਾ ਵੀ ਜਮਾਂ ਬਿਲਕੁਲ ਹੀ ਵੀ ਉਹ ਹੈਗਾ ਵੀ ਸ਼ੌਂਕ ਰੱਖਦਾ ਵੀ ਵਿਚਾਰਾ ਗਰੀਬ ਹੈ, ਤਾਂ ਆਪਾਂ ਮੌਕੇ 'ਤੇ ਸਾਰਾ ਕੁਛ ਉਹ ਹਿਸਾਬ ਕਿਤਾਬ ਵੀ ਵਰਤ ਲੈਂਦੇ ਹਾਂ।
ਹਾਂਜੀ ਬਾਈ। ਮਤਲਬ ਕਈ ਕਿਸੇ ਭਰਾ ਦੀ ਕੋਈ ਨਹੀਂ ਗੁੰਜਾਇਸ਼ ਹੁੰਦੀ ਬਾਈ, ਉਹਦੇ ਨਾਲ ਫਿਰ ਹੋਰ ਦੇ ਹਿਸਾਬ ਨਾਲ।
ਹਾਂ, ਨਹੀਂ ਗੁੰਜਾਇਸ਼ ਹੁੰਦੀ ਪਰ ਹਾਂ ਉਸ ਹਿਸਾਬ ਨਾਲ ਕਈ ਵਾਰੀ ਬੰਦਾ ਸ਼ੌਂਕ ਰੱਖਦਾ ਹੁੰਦਾ ਅਤੇ ਪਰ ਐਂ ਵੀ ਅਗਲੇ ਦਾ ਸ਼ੌਂਕ ਵੀ ਨਹੀਂ ਮਰਨ ਦੇਣਾ।
ਮਤਲਬ ਉਹ ਲਾਈਨ ਲਕੀਰ ਖਿੱਚਣ ਵਾਲਾ ਕੰਮ ਨਹੀਂ ਹੈਗਾ ਦੋਸਤੋ ਵੀ ਇੰਨੀਆਂ ਤਾਂ 51 ਤਾਂ 51 ਹੀ ਲੈਣੀ ਆ ਹਨਾ।
ਹਾਂ ਹਾਂਜੀ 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 ਹਾਂਜੀ।
ਜੇ ਕੋਈ ਭਰਾ ਦੀ ਕਿਸੇ ਦੀ ਨਹੀਂ ਗੁੰਜਾਇਸ਼ ਹੈਗੀ ਤਾਂ ਚਲੋ ਇਹ ਗੱਲ ਬਈ ਬਹੁਤ ਵਧੀਆ ਤੁਹਾਡੀ।
ਹਾਂ, ਇਹਦੇ ਨਾਲ ਨਾਲ ਨਾ ਸ਼ੌਂਕ ਵੀ ਚੱਲਦਾ ਰਹੇ ਨਾ ਤਾਂ ਹੀ ਮੰਨ ਕੇ ਚੱਲੇ ਅਗਲੀ ਜਿਹੜੀ ਲਾਈਨ ਹੈ ਅਤੇ ਇਹ ਸ਼ੌਂਕ ਹੈ ਘੋੜਿਆਂ ਦਾ ਜਿਹੜਾ ਚੱਲਦਾ ਰਹੂਗਾ। ਜੇ ਹਾਂ, ਕਿਸੇ ਦਾ ਸ਼ੌਂਕ ਨਾ ਮਰੇ, ਹਾਂ ਇਕੱਲੇ ਹਾਂ ਹਾਂ, ਵੀ ਆਪਾਂ ਰੁਪਈਆ ਵੀ ਨਾ ਮੁੱਖ ਦੇਖਿਆ ਜਾਵੇ ਅਤੇ ਪਰ ਐਂ ਵੀ ਸਿਸਟਮ ਨੂੰ ਸਾਰਾ ਜੋੜ ਤੋੜ ਕੇ ਦੇਖਿਆ ਜਾਂਦਾ ਜੀ।
ਕਿਸੇ ਦਾ ਸ਼ੌਂਕ ਨਾ ਮਰੇ ਬਾਈ, ਵੱਡੀ ਗੱਲ ਆ ਹਨਾ, ਕਿਸੇ ਗਰੀਬ ਬੰਦੇ ਦਾ ਸ਼ੌਂਕ ਨਾ ਮਰੇ। ਨਹੀਂ ਇਸ ਗੱਲੋਂ ਤਾਂ ਬਾਈ ਬਠਿੰਡੇ ਮਾਨਸਾ ਵਾਲਿਆਂ ਦੇ ਦਿਲ ਖੁੱਲੇ ਨੇ ਹਨਾ, ਕਿਤੇ ਵੀ ਜੇ ਕਿਸੇ ਨੂੰ ਲੋੜ ਆ ਤਾਂ ਉੱਥੇ ਪਿੱਛੇ ਹਟਦੇ ਨਹੀਂ ਬਾਈ।
ਹਾਂ, ਨਾ ਨਾ ਨਾ, ਬਿਲਕੁਲ ਬਾਈ ਜੀ, ਬਿਲਕੁਲ।
ਬਾਕੀ ਬਾਈ ਐਂ ਆ, ਚਲੋ ਚੱਲੀ ਜਾਂਦਾ। ਤੇ ਕਿੰਨਾ ਟਾਈਮ ਹੋ ਗਿਆ ਬਾਈ ਆਪਾਂ ਨੂੰ ਜਾਨਵਰ ਰੱਖਦੇ ਨੂੰ ਵੈਸੇ?
ਅਸੀਂ ਜੀ ਇਹ ਮੇਰੇ ਦਾਦਾ ਜੀ ਤੋਂ ਲੈ ਕੇ ਅਸੀਂ ਪਹਿਲਾਂ ਤੋਂ ਹੀ ਰੱਖਦੇ ਹਾਂ। ਤੇ ਉਹਨਾਂ ਨੇ ਉਹੀ ਰੱਖਦੇ ਸੀਗੇ, ਉਹਨਾਂ ਨਾਲ ਕਿਸੇ ਕਾਰਨ ਦੇ ਆਪਣਾ ਲੱਤ ਕੱਟੀ ਗਈ ਸੀ ਉਹਨਾਂ ਦੀ।
ਅੱਛਾ ਬਾਈ।
ਹਾਂਜੀ ਹਾਂਜੀ, ਉਹ ਬਸ ਜਦੋਂ ਇੱਧਰ ਉੱਧਰ ਜਾਣਾ ਤਾਂ ਉਹ ਘੋੜੀ ਨਾਲ ਰੱਖਦੇ, ਘੋੜੀ ਤੇ ਜਾਂਦੇ ਸੀ।
ਪਹਿਲਾਂ ਮਤਲਬ ਬਜ਼ੁਰਗ ਰੱਖਦੇ?
ਹਾਂਜੀ ਹਾਂਜੀ, ਬਜ਼ੁਰਗ ਰੱਖਦੇ ਸੀ ਆਪਣੇ। ਤੇ ਬਸ ਉਦੋਂ ਤੋਂ ਹੀ ਉਹਨਾਂ ਦਾ ਉਹ ਆਸੇ ਪਾਸੇ ਵਿੱਚ ਮਸ਼ਹੂਰ ਵੀ ਬਹੁਤ ਸੀਗਾ।
ਜਿਵੇਂ ਬਾਈ ਆਪਾਂ ਕਹਿ ਦਿੰਦੇ ਆ ਵੀ ਆਪਾਂ ਮੋਟਰਸਾਈਕਲ ਤੇ ਬਈ ਇਹ ਤਾਂ ਬੁਲਟ ਤੇ ਹੀ ਰਹਿੰਦਾ।
ਹਾਂ, ਬੁਲਟ ਘੋੜੀ ਤੇ, ਬਿਲਕੁਲ ਜੀ।
ਤੇ ਉਵੇਂ ਫਿਰ ਬਾਪੂ ਜੀ ਘੋੜੀ ਤੇ ਰਹਿੰਦੇ
ਉਹਨੇ ਕਿਤੇ ਜਾਣਾ ਆਉਣਾ ਤੇ ਬਾਕੀ ਉਹ ਘੋੜੀਆਂ ਦਾ ਨਾ ਇੱਕ ਜਿਵੇਂ ਆਪਾਂ ਕਹਿ ਦਈਏ ਵੀ ਡਾਕਟਰ ਇੱਕ ਪੂਰਾ ਜਾਣਕਾਰ ਬਣ ਗਿਆ ਸੀ, ਏਰੀਆ ਦੇ ਵਿੱਚ ਪੂਰਾ ਮਸ਼ਹੂਰ ਸੀ ਉਹ ਘੋੜੀਆਂ ਦਾ। ਹਾਂ, ਕਿਉਂਕਿ ਉਹਨੇ ਹਰ ਵਕਤ ਹੀ ਕਦੋਂ ਜਾਣਾ ਆਉਣਾ ਘੋੜੀ ਦੇ ਬਿਨਾਂ ਉਹਨੂੰ ਵੀ ਨਹੀਂ ਸਰਦਾ ਸੀਗਾ, ਤੇ ਇੱਕ ਤਰ੍ਹਾਂ ਨਾਲ ਦੀ ਨਾਲ ਉਹਨੂੰ ਸ਼ੌਂਕ ਵੀ ਸੀਗਾ।
ਠੀਕ ਹੈ ਬਾਈ।
ਤੇ ਉਹਦਾ ਕਾਰਨ ਕਰਕੇ ਉਹ ਬਸ ਪਹਿਲਾਂ ਤੋਂ ਰੱਖਦੇ ਸੀਗੇ। ਜਦੋਂ ਉਹਨਾਂ ਦੀ ਡੈਥ ਹੋ ਗਈ, ਥੋੜਾ ਜਿਹਾ ਗੈਪ ਤਾਂ ਪੈ ਗਿਆ ਸੀ, ਪਰ ਅਸੀਂ ਘੋੜੀ ਫੇਰ ਵੀ ਰੱਖੀ। ਉਹਨਾਂ ਨੂੰ ਸ਼ੌਂਕ ਦੇ ਨਾਲ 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 ਅਸੀਂ ਜਿਉਂਦਾ ਕਰਦੇ ਕਰਦੇ ਹੁਣ ਅਸੀਂ ਥੋੜਾ ਜਿਹਾ ਲੰਮੇ ਸਮੇਂ ਤੋਂ, ਕੁਝ ਸਮੇਂ ਤੋਂ ਅਸੀਂ ਵਧਾ ਤਾ।
ਠੀਕ ਹੈ ਬਾਈ, ਉਹਨਾਂ ਦੀ ਮਤਲਬ ਯਾਦ ਨਾਲ ਹੀ ਰੱਖੀ।
ਹਾਂ, ਉਹਨਾਂ ਦੀ ਯਾਦ ਰੱਖਣਾ ਸੰਭਾਲ ਕੇ, ਬਿਲਕੁਲ ਜੀ, ਬਿਲਕੁਲ।
ਬਾਈ ਨਾਂ ਤਾਂ ਦੱਸੋ ਮਾੜਾ ਜਿਹਾ ਕੀ ਸੀਗਾ? ਕਿਉਂ ਆਪਣੇ ਨਾਲ ਜਿੰਨੇ ਵੀ ਪੁਰਾਣੇ ਬਜ਼ੁਰਗ ਆਪਣੇ ਬਹੁਤ ਦੇਖਦੇ ਨੇ ਵੀਡੀਓ, ਹਨਾ?
ਹਾਂਜੀ ਹਾਂਜੀ, ਦਾਦੇ ਨਾਂ ਜੀ ਲਾਲ ਸਿੰਘ ਸੀਗਾ।
ਲਾਲ ਸਿੰਘ ਬਾਈ।
ਹਾਂਜੀ ਹਾਂਜੀ ਹਾਂਜੀ, ਪਹਿਲਾਂ ਤੋਂ ਘੋੜੀ ਵਾਲੇ ਨਾਂ ਤੋਂ ਵੀ ਮਸ਼ਹੂਰ ਸੀਗਾ, ਘੋੜੀ ਵਾਲਾ ਲਾਲ ਨਾਂ ਤੋਂ ਪੂਰਾ ਮਸ਼ਹੂਰ ਸੀਗਾ।
ਠੀਕ ਹੈ ਬਾਈ।
ਹਾਂਜੀ।
ਘੋੜੀ ਵਾਲਾ ਲਾਲ ਲਾਲ ਹੁੰਦਾ।
ਹਾਂ, ਲਾਲ ਲਾਲ ਹੁੰਦੇ ਸੀ।
ਤੇ ਬਾਕੀ ਬਈ ਇਹ ਉਹ ਟਾਈਮਾਂ ਦੇ ਡਾਕਟਰ ਸੀ ਤਜਰਬਾ।
ਹਾਂ, ਉਹ ਟਾਈਮ ਦੇ ਪੂਰੇ ਆਪਾਂ ਵੈਦ ਕਹਿ ਲਈਏ, ਡਾਕਟਰ ਕਹਿ ਲਈਏ, ਘੋੜੀਆਂ ਦੇ ਪੂਰੇ ਮਾਹਰ ਸੀਗੇ। ਹਾਂਜੀ।
ਮਤਲਬ ਆਪਾਂ ਕਹਿ ਸਕਦੇ ਹਾਂ ਵੀ ਜੱਦੀ ਪੁਸ਼ਤੀ ਸ਼ੌਂਕ ਆ, ਸ਼ੌਂਕ ਆ, ਹਨਾ?
ਹਾਂਜੀ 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 ਹਾਂਜੀ।
ਤੇ ਸਾਹਣ ਬਾਈ ਪਹਿਲੇ ਕਿਹੜੇ ਰੱਖਿਆ?
ਹਾਂ, ਇਹ ਪਹਿਲੀ ਵਾਰੀ ਇਹ ਹੁਣ ਰੱਖਿਆ ਜੀ।
ਕਿਵੇਂ ਬਾਈ ਤੁਸੀਂ ਮੈਨੂੰ ਪਹਿਲਾਂ ਤਾਂ ਨਾ ਵੀ ਚਲੋ ਪਹਿਲਾ ਸਾਹਣ ਆ ਬਾਈ ਹਨਾ, ਪਹਿਲਾ ਘੋੜਾ, ਤਜਰਬਾ ਦੱਸੋ ਬਾਈ ਕਿਵੇਂ ਜਾ ਰਿਹਾ?
ਹਾਂਜੀ। ਵਧੀਆ ਰਿਹਾ ਬਾਈ ਜੀ, ਪੂਰਾ ਪੂਰਾ ਇੱਕ ਨੰਬਰ ਰਿਹਾ ਜਮਾ, ਕੋਈ ਐ ਨਹੀਂ ਹੈਗਾ, ਇਹੋ ਜਿਹੀ ਗੱਲ ਨਹੀਂ ਹੈਗੀ। ਵਧੀਆ ਜੇ ਦੇਖਿਆ ਜਾਵੇ ਆਪਣਾ ਇੱਕ ਕਿੱਤੇ ਦੇ ਨਾਲ ਵੀ ਜੋੜ ਕੇ ਦੇਖਿਆ ਜਾਵੇ ਇਹ, ਤਾਂ ਕਿੱਤਾ ਵੀ ਬਹੁਤ ਵਧੀਆ ਤੇ ਸ਼ੌਂਕ ਵੀ ਬਹੁਤ ਵਧੀਆ। ਜਿਵੇਂ ਹੁਣ ਜਿਹੜਾ ਆਪਣਾ ਜਵਾਕਾਂ ਦੇ ਵਿੱਚ ਬਾਹਰ ਜਾਣ ਵਾਲੀ ਹੋੜ ਆਈ ਪਈ ਆ ਨਾ, ਉਹ ਉਦੋਂ ਉਹਨੂੰ ਦੇਖ ਕੇ ਤਾਂ ਐਂ ਲੱਗਦਾ ਵੀ ਯਾਰ ਵੀ ਇਹ ਸਾਰਾ ਸਿਸਟਮ ਹੀ ਕਿੱਤੇ ਦੇ ਤੌਰ ਤੇ ਬਹੁਤ ਵਧੀਆ ਵਰਤਿਆ ਜਾ ਸਕਦਾ ਹੈ। ਤੇ ਸ਼ੌਂਕ ਤਾਂ ਹੈਗੀ ਹੈਗਾ।
ਸ਼ੌਂਕ ਤਾਂ ਹੈ, ਸ਼ੌਂਕ ਦੇ ਨਾਲ ਨਾਲ ਚਲੋ ਬਾਈ ਕਾਰੋਬਾਰ।
ਕਾਰੋਬਾਰ ਵੀ ਬਹੁਤ ਵਧੀਆ।
ਤੇ ਕੰਮ ਵੀ ਬਹੁਤ ਚੰਗਾ।
ਹਾਂਜੀ ਹਾਂਜੀ।
ਬਾਕੀ ਵੱਡੇ ਭਾਈ ਵੀ ਮਤਲਬ ਜਿਵੇਂ ਆਪਾਂ ਸੁਣਦੇ ਹਾਂ ਗੱਲਾਂ ਵੀ ਤੁਹਾਨੂੰ ਮਤਲਬ ਘੋੜੇ ਵਾਲੇ ਕੰਮ ਚ ਆ ਕੇ ਤਜਰਬਾ ਕੀ ਮਤਲਬ ਐਕਸਪੀਰੀਅੰਸ ਕੀ ਰਿਹਾ? ਮੇਰਾ ਪੁੱਛਣ ਦਾ ਇਹ ਮਤਲਬ ਸੀ ਵੀ ਲੋਕਾਂ ਨਾਲ ਮਿਲਵਰਤਨ ਕਰਕੇ ਕਿਵੇਂ ਦਾ?
ਇੱਕ ਤਾਂ ਇਹਦੇ ਵਿੱਚ ਬਾਈ ਜੀ ਜਾਣ ਪਛਾਣ ਬਹੁਤ ਦੂਰੋਂ ਦੂਰੋਂ ਮੰਨ ਕੇ ਤੇ ਏਰੀਏ ਦੇ ਵਿੱਚ, ਹੋਰ ਆਸੇ-ਪਾਸੇ ਏਰੀਏ ਵਿੱਚ ਬਹੁਤ ਜਾਣ ਪਛਾਣ ਵੀ ਮੰਨ ਕੇ ਬਣਦੀ ਹੈ। ਚੰਗੇ ਤੋਂ ਚੰਗਾ ਬੰਦਾ ਘੋੜੇ ਇਹ ਲਾਈਨ ਦੇ ਵਿੱਚ ਬਹੁਤ ਚੰਗੇ ਤੋਂ ਚੰਗਾ ਇਨਸਾਨ ਮਿਲਦਾ। ਸਭ ਤੋਂ ਵੱਡਾ ਦਾ ਤਜਰਬਾ ਇਹ ਹੈ ਵੀ ਇਹ ਲਾਈਨ ਦੇ ਵਿੱਚ ਸਭ ਤੋਂ ਬੰਦੇ ਚੰਗੇ ਮਿਲਣਗੇ, ਕਿਵੇਂ ਹੋਰ ਲਾਈਨਾਂ ਦੇ ਵਿੱਚ ਇੰਨਾ ਬੰਦਾ ਚੰਗਾ ਨਹੀਂ ਮਿਲਦਾ।
ਮਿੱਤਰਤਾ ਬਹੁਤ।
ਮਿੱਤਰਤਾ ਬਹੁਤ ਬਹੁਤ ਵਧੀਆ, ਮੰਨ ਕੇ ਚੱਲ ਮਿੱਤਰਤਾ ਦੀ ਲਾਈਨ ਦੇਖਿਆ ਜਾਵੇ ਤਾਂ ਬਹੁਤ ਵਧੀਆ ਇਹ 'ਚ। ਤੇ ਦੂਸਰਾ ਬਸ ਤੁਹਾਨੂੰ ਪਤਾ ਹੀ ਹੈਗਾ ਵੀ ਜਿਹੜਾ ਆਪਾਂ ਪਹਿਲਾਂ ਕਹਿ ਕੇ ਹਟੇ ਆਂ ਵੀ ਕਿੱਤੇ ਤੌਰ ਤੇ ਵਧੀਆ ਠੀਕ ਹੈ ਜੀ।
ਤੇ ਜੇ ਜਗਦੀਪ ਬਾਈ ਕਰਕੇ ਨੂਰੇ ਦੀ ਗੱਲ।
ਹਾਂਜੀ ਹਾਂਜੀ।
ਤਾਂ ਬਾਈ ਮਜ਼ਬੂਤੀ ਪੱਖੋਂ ਦੇਖ ਲਈਏ, ਸੁੰਬਾ ਸੰਬਾ ਪੱਖੋਂ ਬਹੁਤ ਸੋਹਣਾ ਤਿਆਰ ਆ।
ਬਿਲਕੁਲ ਜੀ, ਬਿਲਕੁਲ।
ਤੇ ਉਹ ਕਹਿੰਦੇ ਹੁੰਦੇ ਵੀ ਘੋੜਾ ਕਈ ਵਾਰੀ ਬੱਚਾ ਜਦੋਂ ਆਪਾਂ ਪਾਲਦੇ ਆ, ਬੱਚਾ ਸੰਭਾਲਦੇ ਆ, ਬੱਚਾ ਹੁੰਦਾ ਘੋੜਾ ਬਣਨ ਵਾਲਾ, ਪਰ ਉਹ ਸੰਭਾਲ ਕਰਕੇ ਨਹੀਂ ਬਣਦਾ ਹਨਾ। ਤੇ ਉੱਥੇ ਮਤਲਬ ਬਾਈਆਂ ਦੀ ਜਿਹੜੀ ਸੇਵਾ ਉਹ ਮੂੰਹੋਂ ਦਿਖਦੀ ਆ, ਤੁਸੀਂ ਘੋੜਾ ਦੇਖ ਹੀ ਰਹੇ ਹੋ, ਸੁੰਬਾ ਪੱਖੋਂ ਦੇਖ ਲਈਏ, ਗਰਦਨ ਬਾਈ, ਗਰਦਨ ਪਹਿਲਾਂ ਤਾਂ ਗਰਦਨ ਬਾਈ, ਗਰਦਨ ਕਰਨੀ ਫੈਨ ਹੋ ਗਿਆ ਬਾਈ ਮੈਂ ਘੋੜੇ ਦਾ ਲੰਮੀ ਤੇ ਖੜਦਾ ਵੀ ਪੂਰਾ।
ਬਹੁਤ ਲੰਮੀ ਗਰਦਨ ਬਾਈ ਜੀ। ਖੜਨੀ ਖੁੜਨੀ ਪੂਰੀ ਬਾਈ ਜੀ, ਪੂਰੀ ਬਹੁਤ ਵਧੀਆ ਹੈਗੀ।
ਤੇ ਬਾਈ ਦਾ ਨਾਂ ਕੀ ਹੈ ਬਾਈ? ਬਾਈ ਨੇ ਤਾਂ ਚੱਬੇ ਕੱਢਤੇ ਸਵਾਰੀ ਵਾਲੇ।
ਇਹ ਭਾਣਜਾ ਜੀ ਆਪਣਾ।
ਠੀਕ ਹੈ ਬਾਈ।
ਸੁਖਦੀਪ ਸਿੰਘ ਨਾਂ ਹੈ।
ਅੱਛਾ ਬਾਈ।
ਹਾਂ, ਇਹ ਸਪੈਸ਼ਲ ਉੱਥੋਂ ਆਪਦੇ ਪਿੰਡੋਂ ਆਇਆ ਹੈਗਾ, ਇਹਨੂੰ ਦੱਸਿਆ ਵੀ ਐਂ ਕਰਕੇ ਵੀਡੀਓ ਬਣਨੀ ਹੈ, ਬਸ ਉਹ ਇੰਨੀ ਪੂਰੀ ਤੇਜ਼ੀ ਨਾਲ ਆਇਆ ਹੈਗਾ।
ਅੱਛਾ, ਸੁਖਦੀਪ ਨੇ ਵੀ ਰੱਖੇ ਹੋਏ ਨੇ ਬਾਈ ਜਾਨਵਰ ਕੇ ਨਹੀਂ ਰੱਖੇ?
ਨਹੀਂ, ਇਹਨਾਂ ਨੇ ਰੱਖੇ ਤਾਂ ਬਾਈ ਇੱਥੇ ਸ਼ੌਂਕ ਪੂਰਾ ਕਰਦਾ।
ਸਵਾਰੀ ਬਾਈ, ਦੋਸਤੋ ਤੁਸੀਂ ਦੇਖ ਕੇ ਦੱਸੋ ਜੇ ਸਵਾਰੀ ਪੂਰੀ ਬਾਈ ਸਵਾਰਾਂ ਵਾਲੀ ਕਰਦਾ।
ਇਹ ਪੰਗੇ ਇਹ ਲੈਂਦਾ ਇੱਥੇ। ਹਾਂ, ਇਹੀ ਚਲਾਉਂਦਾ ਕਰਦਾ ਵੱਧ ਇੱਥੇ ਰਹਿੰਦਾ ਹੈ ਜ਼ਿਆਦਾਤਰ।
ਅੱਛਾ ਬਾਈ, ਤੇ ਤੁਸੀਂ ਨਹੀਂ ਕਰਦੇ ਜਗਦੀਪ ਬਾਈ ਸਵਾਰੀ?
ਨਹੀਂ, ਇਹੀ ਕਰਦਾ, ਇੱਕ ਆਪਣਾ ਛੋਟਾ ਭਰਾ, ਇੱਕ ਇਹ, ਬਸ ਦੋਵੇਂ ਕਰਦੇ ਹੈਗੇ। ਆਪਾਂ ਤਾਂ ਦੂਰੋਂ ਦੇਖ ਕੇ ਸ਼ੌਂਕ ਪੂਰਾ ਕਰਦੇ ਆ।
ਦੂਰੋਂ ਦੇਖ ਕੇ। ਬਾਕੀ ਆਇਆ ਉਹੀ ਗੱਲ ਬਾਈ, ਦੋਸਤ ਸਰਪੰਚ ਮੌਕੇ ਦੀ ਬਾਈ ਸਰਪੰਚ?
ਨਹੀਂ, ਆਪਾਂ ਸਾਬਕਾ ਪਹਿਲਾਂ। ਹਾਂਜੀ ਹਾਂਜੀ।
ਠੀਕ ਹੈ। ਬਾਕੀ ਬਾਈ ਸਾਬਕੇ ਸਰਪੰਚ ਨੂੰ ਕਿਹੜਾ ਘੱਟ ਹੁੰਦੇ ਨੇ
ਕੰਮ? ਹਾਂ, ਕੰਮ ਤਾਂ ਬਹੁਤ ਹੀ ਨਿਬੜਦੇ ਆਪਾਂ ਨੂੰ।
ਤੇ ਵੱਡੇ ਭਾਈ ਜੇ ਆਪਾਂ ਗੱਲ ਕਰੀਏ ਬਾਈ ਸਿੱਧੂ ਮੂਸੇ ਵਾਲਾ ਹਨਾ?
ਹਾਂਜੀ ਹਾਂਜੀ।
ਤੇ ਅੱਜ ਚਲੋ ਬਹੁਤ ਵੱਡਾ ਘਾਟਾ ਆਪਣੇ ਵਿਚਕਾਰ ਨਹੀਂ ਰਹੇ।
ਹਾਂਜੀ ਹਾਂਜੀ।
ਤੇ ਕਿਵੇਂ ਬਾਈ ਉਹਨਾਂ ਨਾਲ ਮਿੱਤਰਤਾ ਦਾ ਕਿਵੇਂ ਬਣਿਆ ਸੀ ਸਿਸਟਮ?
ਉਹ ਬਾਈ ਜੀ ਕੁਛ ਤਾਂ ਆਪਣੇ ਪਹਿਲਾਂ ਤੋਂ ਉਹਨਾਂ ਨਾਲ ਜਾਣ ਪਛਾਣ ਸੀਗੀ, ਤੇ ਕੁਛ ਫਿਰ ਵੋਟਾਂ ਦੇ ਵਿੱਚ ਆ ਕੇ ਸਾਰਾ ਜਿਹੜਾ ਵੋਟਾਂ ਵਾਲਾ ਸਿਸਟਮ ਸੀਗਾ, ਉਦੋਂ ਫਿਰ ਆਪਣੀ ਏਰੀਆ ਦੇ ਸਾਰਾ ਆਪਣੀ ਕਮਾਂਡ ਦੇਖੀ ਸੀ ਉਹਨਾਂ ਦੀ।
ਠੀਕ ਹੈ ਬਾਈ।
ਤੇ ਉਦੋਂ ਵੀ ਆਪਣੇ ਬਹੁਤ ਬਾਈ ਜੀ, ਵੈਸੇ ਤਾਂ ਆਪਣੇ ਮਾਣ ਸੀਗਾ ਤੇ ਦੇਖਿਆ ਜਾਵੇ ਤਾਂ ਏਰੀਆ ਦਾ, ਤੇ ਬਸ ਉਦੋਂ ਦੀ ਵੱਧ ਜਾਣ ਪਛਾਣ ਬਣੀ ਸੀ।
ਆ ਬਾਈ ਜਿਹੜੇ ਆਪਣੇ ਏਰੀਆ ਨੂੰ ਕੋਈ ਜਾਣਦਾ ਨਹੀਂ ਸੀ ਹਨਾ।
ਹਾਂਜੀ ਹਾਂਜੀ ਹਾਂਜੀ। ਮੇਰੇ ਕੋਲ ਤਾਂ ਅਕਸਰ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਮਾਨਸਾ ਹੁਣ ਲਾਤੀ।
ਦੁਨੀਆ ਭਰ ਦੇ ਵਿੱਚ ਨਾਂ ਚਮਕਾਇਆ ਬਾਈ ਜੀ ਉਹਦਾ, ਤਾਂ ਆਪਾਂ ਕੋਈ ਦੇਣ ਹੀ ਦੇ ਸਕਦੇ ਬੰਦੇ ਦਾ।
ਜਾਨਵਰ ਤਾਂ ਬਾਈ ਆਪਣੇ ਕੋਲੇ ਉਦੋਂ ਵੀ ਸੀਗੇ ਹੀ ਹਨਾ?
ਹਾਂਜੀ ਹਾਂਜੀ, ਉਦੋਂ ਵੀ ਹੈਗੀ ਸੀ।
ਕਰਦਾ ਸੀ ਬਾਈ ਸਵਾਰੀ?
ਹਾਂਜੀ ਹਾਂਜੀ, ਮੇਰੇ ਕੋਲੇ ਆ ਜਾਂਦਾ ਸੀ, ਅਕਸਰ ਹੀ ਮੇਰੇ ਕੋਲੇ ਆਉਂਦਾ ਜਾਂਦਾ ਸੀਗਾ। ਤੇ ਅਸੀਂ ਸ਼ਾਮ ਨੂੰ ਆ ਜਾਂਦਾ ਉੱਥੇ ਆਪਣੇ ਜਿਹੜੀ ਸੜਕ ਤੇ ਆਪਾਂ ਹੁਣ ਆਪਾਂ ਵੀਡੀਓ ਬਣਾਈ ਹੈ।
ਹਾਂਜੀ ਬਾਈ।
ਉਹ ਉਹਨਾਂ ਨੇ ਬਣਾਈ ਹੈ।
ਠੀਕ ਹੈ ਬਾਈ।
ਬਸ ਉੱਥੇ ਖੇਤ ਅਸੀਂ ਵਗ ਜਾਂਦੇ ਸ਼ਾਮ ਨੂੰ, ਉੱਥੇ ਆਪਣੇ ਘੋੜੀਆਂ ਆਉਂਦੀਆਂ ਤੇ ਘੋੜੇ ਉਹਨਾਂ ਨਾਲ ਬਸ ਵਧੀਆ ਆਪਣਾ ਚਾਅ ਪੂਰਾ ਕਰਦਾ ਸੀਗਾ।
ਇਹ ਤਾਂ ਹੈ।
ਹਾਂਜੀ ਹਾਂਜੀ।
ਤੇ ਵੱਡੇ ਭਾਈ ਫੀਸ ਇਸ ਤੋਂ ਬਾਅਦ ਬਸ 31,000 ਤੇ ਉੱਪਰ ਆ।
ਹਾਂਜੀ ਹਾਂਜੀ।
ਆਪਣੇ ਮਿੱਤਰ ਭਰਾਵਾਂ ਵਾਸਤੇ ਸਾਰੇ ਵਾਸਤੇ ਖੁੱਲਾ ਸੱਦਾ?
ਹਾਂ, ਖੁੱਲਾ ਸੱਦਾ ਬਾਈ ਜੀ, ਖੁੱਲਾ।
ਤੇ ਜੇ ਬਾਈ ਜਗਦੀਪ ਗੱਲ ਕਰਕੇ ਸਟੇਬਲ ਵਗੈਰਾ ਦਾ ਹੈਗਾ ਆਪਣੇ ਕੋਲ ਪ੍ਰਬੰਧ?
ਹਾਂਜੀ, ਸਾਰਾ ਠੀਕ ਹੈ ਜੀ।
ਜੇ ਕੋਈ ਕਿਸੇ ਭਰਾ ਨੇ ਕੋਈ 5-7 ਦਿਨ 10 ਦਿਨ ਰੱਖਣੀ ਆ ਤਾਂ?
ਹਾਂਜੀ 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 ਹਾਂਜੀ, ਹੋ ਜੂਗਾ ਸਾਰਾ। ਉਹ ਤੁਸੀਂ ਦੇਖਿਓ ਦਰਵਾਜ਼ਾ ਆਪਣਾ, ਵਧੀਆ ਸਾਰਾ ਸਿਸਟਮ, ਪ੍ਰਬੰਧ ਪੂਰਾ ਫੁੱਲ।
ਮਤਲਬ ਪ੍ਰਬੰਧ ਆਪਣੇ ਕੋਲ
ਹਾਂਜੀ ਹਾਂਜੀ।
ਤੇ ਡਾਕਟਰ ਵਗੈਰਾ ਬਾਈ?
ਹਾਂਜੀ, ਡਾਕਟਰ ਵਗੈਰਾ ਹੈਗੇ ਜੀ, ਸਾਰੇ ਸਹੂਲਤਾਂ ਨਾਲ ਦੀ ਨਾਲ, ਸਾਰਾ ਪ੍ਰਬੰਧ ਠੀਕ ਹੈ ਜੀ ਡਾਕਟਰ ਦਾ।
ਉਹਦਾ ਮਤਲਬ ਚੈੱਕ ਵਗੈਰਾ?
ਹਾਂ, ਚੈੱਕ ਆਪਦੇ ਡਾਕਟਰ ਨੇ ਆਪਦੇ ਆਪਣੇ ਨਾਲ ਦੀ ਨਾਲ ਉਹ ਆਉਣਗੇ, ਸਾਰਾ ਚੈੱਕਅਪ ਕਰੂਗਾ।
ਠੀਕ ਹੈ, ਠੀਕ ਹੈ ਬਾਈ। ਤੇ ਜਗਦੀਪ ਬਾਈ ਸ਼ੋਅ ਸ਼ੂ ਨਹੀਂ ਫਿਰ ਕੋਈ ਦਿਖਾਇਆ?
ਨਹੀਂ, ਸ਼ੋਅ ਨਹੀਂ ਬਾਈ ਜੀ, ਇਹਨਾਂ ਨਾ ਅਸੀਂ ਕੁਛ ਤਾਂ ਆਪਣੇ ਕੋਲ ਟਾਈਮ ਘੱਟ ਸੀਗਾ ਥੋੜਾ ਜਿਹਾ, ਪਹਿਲਾਂ ਉਲਝ ਰਹੇ ਹਾਂ ਕਈ ਕੰਮਾਂ ਦੇ ਵਿੱਚ।
ਅੱਛਾ ਬਾਈ।
ਹਾਂ।
ਤੇ ਫਿਰ ਮੁਕਤਸਰ ਬਾਈ ਐਤਕੀ ਜਾਓਗੇ?
ਹਾਂ, ਜਾਵਾਂਗੇ ਜੀ, ਐਤਕੀ ਜਾਵਾਂਗੇ, ਮੇਲਾ ਦੇਖ ਕੇ ਆਵਾਂਗੇ।
ਠੀਕ ਹੈ ਬਾਈ। ਉਹ ਪਹਿਲਾਂ ਬਾਈ ਮੇਲੇ ਮੂਲੇ ਲਾਉਂਦੇ ਸੀ?
ਹਾਂਜੀ, ਬਹੁਤ ਬਹੁਤ ਹੀ ਪਹਿਲਾਂ ਪਹਿਲਾਂ ਮੇਲੇ ਦੇਖਣ ਜਾਂਦੇ ਸੀ, ਘੋੜੀਆਂ ਤੋਂ ਖਰੀਦ ਵੀ ਲੈਂਦੇ ਸੀਗੇ।
ਠੀਕ ਹੈ।
ਕਈ ਵਾਰੀ ਉੱਥੇ ਵੇਚ ਕੇ ਵੀ ਆਏ ਆ। ਹੁਣ ਵੀ ਐਤਕੀ ਇਰਾਦਾ ਇੱਕ ਘੋੜੀ ਉੱਥੋਂ ਖਰੀਦਣ ਦਾ।
ਅੱਛਾ ਬਾਈ।
ਹਾਂਜੀ ਹਾਂਜੀ।
ਤੇ ਐਤਕੀ ਫਿਰ ਬਾਈ ਆਪਣੇ ਮੁਕਤਸਰ ਸਾਹਿਬ ਲਾਉਣੀ ਆ ਸਟੋਰੀ, ਟੈਂਟ ਟੁੰਟ ਪੂਰਾ?
ਹਾਂਜੀ ਹਾਂਜੀ, ਲਾਉਣਾ ਤਾਂ ਆਪਾਂ ਆਏ ਵਾਰੀ ਲਾਉਣੇ ਆ। ਆਪਦੇ ਜਾਨਵਰ ਲੈ ਕੇ ਵੀ ਜਾਂਦੇ ਆ ਤੇ ਉੱਥੇ ਕੋਲ ਲੈ ਵੀ ਲੈਂਦੇ ਆ ਤੇ ਖਰੀਦ ਵੀ ਲੈਂਦੇ ਆ, ਵੇਚ ਵੀ ਲੈਂਦੇ ਆ।
ਠੀਕ ਹੈ ਬਾਈ।
ਹਾਂਜੀ।
ਚਲੋ ਵਧੀਆ ਬਾਈ। ਆਇਆ ਆਪਣੇ ਜਿੰਨੇ ਵੀ ਵੀਰ ਆ ਘੋੜਿਆਂ ਵਾਲੇ ਹਨਾ, ਤਾਂ ਉਹਨਾਂ ਨੂੰ ਆਪਣੇ ਮਾਘੀ ਵਾਲੇ ਮੇਲੇ, ਮੁਕਤਸਰ ਸਾਹਿਬ ਵਾਲੇ ਮੇਲੇ ਦਾ ਤਾਂ ਵਿਆਹ ਜਿੰਨਾ ਚਾਅ ਹੁੰਦਾ ਬਈ।
ਹਾਂਜੀ, ਬਹੁਤ। ਹਾਂਜੀ ਹਾਂਜੀ ਹਾਂਜੀ।
ਕਿਉਂ ਮਹੀਨਾ ਡੇਢ ਮਹੀਨਾ ਪਹਿਲਾਂ ਤਿਆਰੀਆਂ ਖਿੱਚਣ ਲੱਗ ਜਾਂਦੇ ਆ ਬਾਈ ਜਿੰਨੇ ਵੀ ਦੇਖਦੇ ਆ ਹੁਣ, ਕਿਉਂ ਪੂਰਾ ਜੋਰਾਂ ਸ਼ੋਰਾਂ ਤੇ ਆ ਕੰਮ।
ਹਾਂਜੀ ਹਾਂਜੀ।
ਤੇ ਮੇਲਾ ਵੀ ਚਾਲੂ ਹੀ ਆ ਬਸ।
ਚਾਲੂ ਹੈ, ਹਾਂ ਚਾਲੂ ਹੈ ਜੀ।
ਤੇ ਪੂਰਾ ਭਖ ਜਾਣਾ ਕੰਮ।
ਪੂਰਾ ਪੂਰਾ ਜੀ ਪੂਰਾ।
ਤੇ ਮੇਲੇ ਦੇ ਵਿੱਚ ਦੋਸਤੋ ਤੁਹਾਨੂੰ ਆਪਾਂ ਵੀਡੀਓ ਸਿੱਟ ਰਹੇ ਆ ਇਹ, ਬਾਕੀ ਮੁਕਤਸਰ ਵਾਲੇ ਮਾਘੀ ਵਾਲੇ ਮੇਲੇ ਤੇ ਵੀ ਤੁਹਾਨੂੰ ਆਪਾਂ ਘੋੜੇ ਦੇ ਦਰਸ਼ਨ ਜ਼ਰੂਰ ਕਰਾਵਾਂਗੇ ਹਨਾ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਜਣੇ ਘੋੜਾ ਕਿਵੇਂ ਲੱਗਿਆ ਬਾਈ ਜਗਦੀਪ ਹੋਰਾਂ ਦਾ। ਤੇ ਐਡਰੈਸ ਬਾਈਆਂ ਦਾ ਤੁਹਾਨੂੰ ਮੈਂ ਦੁਬਾਰੇ ਦੱਸ ਦਿੰਦਾ, ਪਿੰਡ ਬੁਰਜ ਢਿਲਵਾਂ, ਮਾਨਸਾ ਬਾਈ ਆਪਣੇ ਤੋਂ ਹੋਊਗਾ ਇੱਥੋਂ 10-15 ਕਿਲੋਮੀਟਰ।
ਇੱਥੋਂ ਹਾਂ 15 ਕਿਲੋਮੀਟਰ।
ਹਾਂ, 15 ਕਿਲੋਮੀਟਰ ਆ, ਮਾਨਸਾ ਨੇੜੇ ਹੀ ਆ ਜਮਾਂ, ਤੇ ਰੋਡ ਵੀ ਪੂਰੀ ਧਾਕੜ ਆਉਂਦੀ ਆ ਪਿੰਡ ਨੂੰ। ਬਾਕੀ ਦੋਸਤੋ ਕੋਈ ਭਰਾ ਜੇਕਰ ਸਰਵਿਸ ਲੈਣਾ ਚਾਹੁੰਦਾ ਨੂਰੇ ਤੋਂ ਤਾਂ ਤੁਸੀਂ ਬਾਈ ਜਗਦੀਪ ਦਾ ਨੰਬਰ, ਬਾਈ ਜਗਮੇਲ ਦਾ ਨੰਬਰ ਮੈਂ ਤੁਹਾਨੂੰ ਸਕਰੀਨ ਤੇ ਚਲਾ ਦਿੰਦਾ, ਤੁਸੀਂ ਬਾਈਆਂ ਨੂੰ ਘੰਟੀ ਮਾਰ ਕੇ ਕੋਈ ਵੀ ਇਨਕੁਆਇਰੀ ਲੈਣੀ ਆ ਉਹ ਤੁਸੀਂ ਲੈ ਸਕਦੇ ਹੋ। ਤੇ 31,000 ਰੁਪਇਆ ਫੀਸ ਆ ਦੋਸਤੋ, 31,000 ਰੁਪਏ ਤੇ ਘੋੜਾ ਚੱਲ ਰਿਹਾ। ਰਿਜ਼ਲਟ ਬਹੁਤ ਹੀ ਸੋਹਣੇ ਲਾਏ ਆਪਾਂ, ਤੁਹਾਨੂੰ ਫੋਟੋਆਂ ਵੀ ਲਾਤੀਆਂ ਵਿੱਚ ਦਿਖਾਤੇ, ਰਿਜ਼ਲਟ ਬਹੁਤ ਹੀ ਸੋਹਣੇ ਆ ਚੁੱਕੇ ਆ ਬੱਚੇ ਦੇ। ਬਾਕੀ ਘੋੜੇ 'ਚ ਬਰੀਕੀਆਂ ਤੁਸੀਂ ਦੇਖ ਹੀ ਲਈਆਂ, ਕੰਨਾਂ ਪੱਖੋਂ ਬਹੁਤ ਸ਼ੌਕੀਨ ਆ, ਗਰਦਨ ਗੁਰਦਨ ਪੱਖੋਂ ਬਾਡੀ ਬਣਤਰ ਦਾ ਵੀ ਮਜ਼ਬੂਤ ਆ, ਪੈਰਾਂ ਦਾ ਮਜ਼ਬੂਤ ਆ, ਘੋੜਾ ਚੰਗਾ ਸੁਨੱਖਾ ਹੈਗਾ। ਤੇ ਕੱਟ ਕੰਡੀਸ਼ਨਾਂ ਮਤਲਬ ਪੂਰੀਆਂ ਜਮਾ ਓਕੇ ਰਿਪੋਰਟ ਆ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਸਾਂਝਾ ਕਰਿਓ ਵੀ ਕਿਵੇਂ ਲੱਗਿਆ ਬਾਈ ਹੋਰਾਂ ਦਾ ਘੋੜਾ, ਕਿਉਂਕਿ ਪਹਿਲੀ ਵੀਡੀਓ ਬਾਈ ਆਪਣੀ ਹੈ।
ਹਾਂ ਪਹਿਲੀ ਬਾਈ
ਹਨਾ, ਪਹਿਲੀ ਵੀਡੀਓ ਆ, ਬਾਈਆਂ ਨੂੰ ਜ਼ਰੂਰ ਮਾਣ ਬਖਸ਼ੋ ਦੋਸਤੋ। ਹਾਂ, ਬਾਕੀ ਜੈਨੂਅਨ ਸਪੌਟਲੈਸ ਆ ਦੋਸਤੋ। ਮੈਂ ਪਹਿਲਾਂ ਪੁੱਛਣਾ ਭੁੱਲ ਗਿਆ ਬਾਈ ਨੂੰ, ਵੈਸੇ ਦੇਖਦੇ ਹੀ ਆ ਬਾਈ ਵੀਡੀਓ 'ਚ ਹਨਾ, ਤੇ ਦੇਖਦੇ ਕਿਉਂ ਬਾਈ ਸਪੋਰਟ ਹੁੰਦਾ ਵਾ ਆਟੋਮੈਟਿਕਲੀ, ਠੰਡ ਦਾ ਟਾਈਮ ਆ ਬਾਈ, ਦੇਖਦੀ ਆ ਉਹ ਚੀਜ਼।
ਦੀਂਦਾ ਹਾਂ ਬਾਈ।
ਤੇ ਜੈਨੂਅਨ ਸਪੌਟਲੈਸ ਆ ਬਾਈ, ਤੇ ਘੰਟੀ ਮਾਰ ਲਿਓ ਕੋਈ ਵੀ ਭਰਾ ਸਰਵਿਸ ਲੈਣਾ ਚਾਹੁੰਦਾ। ਬਾਕੀ ਦੋਸਤੋ ਵੀਡੀਓ ਸਾਰਿਆਂ ਨਾਲ ਸਾਂਝੀ ਕਰਿਓ, ਸ਼ੇਅਰ ਕਰੋ ਘੋੜਿਆਂ ਵਾਲੇ ਭਰਾਵਾਂ ਤੇ। ਧੰਨਵਾਦ ਬਹੁਤ।